ਸਤਿ ਸ੍ਰੀ ਅਕਾਲ ਵੀਰ ਜੀ। ਅੱਜ Sonu Randhawa dairy farm ਤੇ ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਭਾਜੀ ਤੁਹਾਡੇ ਭਰਾ ਦੇ ਫਾਰਮ ਤੇ ਪਿੰਡ ਜੈਤੋ ਸਰਜਾ ਵਿਖੇ ਵੀਰ ਜੀ ਅੱਜ ਦੋ ਆਪਣੇ ਕੋਲ ਔਂਸਰਾਂ ਕੱਟੀਆਂ ਖੀਰੀਆਂ ਖੀਰੀਆਂ ਮੂੰਹ ਤੋਂ ਭਾਜੀ, ਬਹੁਤ ਹੀ ਬਲੱਡ ਲਾਈਨ ਚੰਗੀ, ਇੱਕ ਬੂਰੀ ਝੋਟੀ ਆ, ਕੋਈ ਦੁੱਧ 18, 18.5 ਕਿਲੋ ਪੀਕ ਲੈਵਲ ਦਾ, ਉਹਦੀ ਕੱਟੀ ਵੇਖ ਕੇ ਹਰਿਆਣੇ ਚੋਂ ਅਸੀਂ ਲੈ ਕੇ ਆਏ ਆ। ਇੱਕ ਭਾਜੀ ਮੋਹਰਾ ਨਸਲ ਦੀ ਕੱਟੀ ਆ ਆਪਣੇ ਕੋਲ, ਇੱਕ ਬੂਰੀ ਆ। ਮੂੰਹ ਤੋਂ ਦੋਵੇਂ ਕੱਚੀਆਂ ਖੀਰੀਆਂ, ਦੋਧੇ ਦੰਦ ਹੋਣਗੇ ਤੇ ਹਾਈਟ ਹੂਈਟ ਸਾਂਭੀਆਂ ਫੁੱਲ ਪੂਰੀਆਂ ਵਧੀਆ ਵਜਨ ਵਾਲੀਆਂ ਤੇ ਛੋਟੇ ਸਿੰਗ ਦੀਆਂ, ਰਿੰਗ ਸਿੰਗ ਬਹੁਤੀ ਗੱਲ ਮਿਲੂਗੀ ਆਪਣੇ ਕੋਲ, ਰਿੰਗ ਸਿੰਗ ਮਿਲੂਗਾ। ਬੜੀ ਵੀਰਾਂ ਦੀ ਡਿਮਾਂਡ ਸੀ, ਹੱਥ ਜੋੜ ਕੇ ਮਾਫੀ ਚਾਹੁੰਦੇ ਆ ਵੀਰ ਜੀ ਕਿ ਕੋਈ 2 ਮਹੀਨੇ ਤੋਂ, ਕੋਈ ਡੇਢ 2 ਮਹੀਨੇ 3 ਮਹੀਨੇ ਤੋਂ ਹੀ ਬੜੀ ਡਿਮਾਂਡ ਸੀ ਕਿ ਵੀਰ ਨਾਲ ਤੁਸੀਂ ਮੱਝਾਂ ਦਾ ਕੰਮ ਕਰਦੇ ਹੋ ਤੇ ਨਾਲ ਵਿੱਚ ਸਾਨੂੰ ਕੋਈ ਮਾਲ ਮਹਿੰਗਾ ਹੋ ਗਿਆ, ਸਾਨੂੰ ਕੱਟੀਆਂ ਵੀ ਲਿਆ ਕੇ ਦਿਆ ਕਰੋ। ਕਿਉਂ ਭਾਜੀ ਅੱਜ ਮਹਾਰਾਜ ਦੀ ਕਿਰਪਾ ਨਾਲ ਚਲੋ ਮਾਲ ਵੀਰ ਜੀ ਮਾੜੇ ਬੰਦੇ ਕੋ ਮਹੀਂ ਲੈਣੀ ਕੰਮ ਔਖਾ ਹੋ ਗਿਆ ਵਾ ਵੀਰ ਜੀ, ਸਾਡੇ ਵਾਸਤੇ ਵੀ ਔਖਾ ਵਾ ਤੇ ਗਾਹਕ ਵਾਸਤੇ ਵੀ ਔਖਾ ਜੇ। ਕਿਉਂ ਮਹੀਂ ਵੀਰ ਜੀ ਪੱਧਰੀ 1.5-2 ਲੱਖ ਦੀ ਮਹੀਂ ਹੋ ਗਈ ਆ ਤੇ ਕੋਈ 8-10 ਮਹੀਨੇ ਸੇਵਾ, ਕਿਉਂ ਇਹ ਬੰਦ ਦੇ ਵਰਿਓਂ ਹੋਈਆਂ ਵਾ, ਇਹ ਹੁਣ ਮਹੀਨੇ ਸਵਾ ਮਹੀਨੇ ਡੇਢ 2 ਮਹੀਨੇ ਤਿੱਕਰ ਭਾਵੇਂ ਆ ਕੱਲ ਨੂੰ ਟੀਕਾ ਲੈ ਲੈਣ, ਕੁਛ ਗੱਭਣਾਂ ਵੀ ਨਿਕਲ ਆ ਸਕਦੀਆਂ ਨੇ। ਕਿਉਂ ਹਰਿਆਣੇ 'ਚ ਸਾਹਨ ਖੁੱਲੇ ਫਿਰਦੇ ਆ। ਪਿਛਲੇ ਸਾਲ ਅਸੀਂ 3 ਝੋਟੀਆਂ ਲੈ ਕੇ ਆਂਦੀਆਂ ਸੀ ਤੇ 2 ਗੱਭਣਾਂ ਨਿਕਲ ਆਈਆਂ ਸੀ ਤੇ ਇੱਕ ਆਣ ਕੇ ਬਣ ਗਈ ਸੀ। ਬਾਕੀ ਵੀਰ ਜੀ ਸਾਰੇ ਵੀਰਾਂ ਨੂੰ ਪਤਾ ਵਾ ਵੀ ਮਾਲ ਬਹੁਤ ਹੀ ਜ਼ਿਆਦਾ ਮਹਿੰਗਾ ਹੋ ਗਿਆ ਤੇ ਲੋਕ ਹੁਣ ਵੀਰ ਮੇਰੇ ਭੈਣ ਭਰਾ ਹਰ ਇੱਕ ਬੰਦਾ ਇਹੋ ਚਾਹੁੰਦਾ ਕਿ ਮੇਰੇ ਘਰ ਕੋਈ ਚੰਗੀ ਚੀਜ਼ ਹੋਵੇ, ਚੰਗੀ ਬਲੱਡ ਲਾਈਨ ਹੋਵੇ, ਕੋਈ ਦੁੱਧ 15 ਪਲੱਸ ਵਾਲੀ ਝੋਟੀ ਹੋਵੇ ਤੇ ਮੈਂ ਕੱਟੀ ਲੈ ਕੇ ਸੇਵਾ ਕਰਕੇ 10 ਮਹੀਨੇ ਸਾਲ ਸਾਂਭ ਕੇ ਤੇ ਝੋਟੀ ਤਿਆਰ ਕਰ ਲਾਂ। ਬਾਕੀ ਵੀਰ ਜੀ ਇਹੋ ਜਿਹੀਆਂ ਝੋਟੀਆਂ ਜਿਹੜੀਆਂ ਅਸੀਂ ਕੱਟੀਆਂ ਲੈ ਕੇ ਆਂਦੀਆਂ ਵਾ, ਇਹ ਅਸੀਂ ਵੀਰ ਜੀ ਤੁਹਾਡੇ ਘਰ ਸਾਲ ਸਾਂਭ ਲਓ, 10 ਮਹੀਨੇ ਸਾਂਭ ਲਓ, ਸਵਾ ਸਾਲ ਸਾਂਭ ਲਓ, ਜਦੋਂ ਕੱਟੀਆਂ ਸੂ ਪੈਣਗੀਆਂ ਜਾਂ ਬੱਚਾ ਧਰ ਦੇਣਗੀਆਂ ਉਦਣ ਅਸੀਂ 1.5-1.5 ਲੱਖ ਦੀਆਂ ਝੋਟੀਆਂ, 1.5 ਲੱਖ ਰੁਪਈਆ ਮਾਲਕ ਨੂੰ ਦੇ ਕੇ ਤੇ ਅਸੀਂ ਝੋਟੀਆਂ ਤੁਹਾਡੇ ਕੋਲ ਪਰਚੇਜ ਕਰ ਲਾਂਗੇ। ਬਾਕੀ ਮੁੱਲ ਭਾਅ ਦੀ ਗੱਲ ਜਿਹੜੀ ਆ, ਹੁਣ ਤੇ ਭਾਅ ਛੋਟੇ ਆ ਕਿ ਔਂਸਰ ਕੱਟੀ ਤੁਹਾਨੂੰ ਪਤਾ ਭਾਜੀ, ਫਿਰ ਵੀ ਗਾਹਕ ਨੂੰ ਪਿੱਛੇ ਮਾਲਕ ਨੂੰ ਰੁਪਈਏ ਦੇਣੇ ਪੈਂਦੇ ਆ ਜਿਹੜੇ ਬੰਦਿਆਂ ਨੇ ਦੁੱਧ ਛੱਡਿਆ ਜੇ, ਖੁਰਾਕ ਪਾਈ ਆ, ਵੰਡ ਪਾਇਆ, ਫੀਡਾਂ ਪਾਈਆਂ। ਬਹੁਤੀ ਗੱਲ ਹੁੰਦਾ ਮੈਟਰ ਦੁੱਧ ਦਾ ਭਾਜੀ। ਖੀਰੀ ਦੋਂਦੀ ਕੱਟੀ ਜਿਹੜੀ ਮੂੰਹ ਤੋਂ ਖੀਰੀਆਂ ਕੱਟੀਆਂ ਲੈ ਕੇ ਆਉਣੀਆਂ ਨਾ, ਖੀਰੀ ਕੱਟੀ ਉਹੋ ਹੀ ਲਈ ਜਾਂਦੀ ਹੈ ਵੀਰ ਜੀ ਜਿਹੜੀ ਬਹੁਤ ਹੀ ਜ਼ਿਆਦਾ ਦੁੱਧ ਦੇ ਨਾਲ ਪਲੀ ਆ। ਜਿਹੜਾ ਭੈਣ ਭਰਾ ਕੋਈ ਦੁੱਧ ਛੱਡਦਾ ਤੇ ਉਹ ਖੀਰੀ ਕੱਟੀ ਪੂਰੀ ਜਵਾਨੀ ਚ ਆਉਂਦੀ ਆ।
ਦੋਂਦੀ ਚੌਗੀ ਕੱਟੀ ਛਿੱਗੀ ਲਓਗੇ, ਦੋਂਦੀ ਲਓਗੇ, ਚੌਗੀ ਲਓਗੇ, ਉਹ ਇੱਕ ਵਾਰ ਰਿਪੀਟ, ਇੱਕ ਵਾਰ, ਦੋ ਵਾਰ, ਤਿੰਨ ਵਾਰ ਰਿਪੀਟ ਹੋਈ ਹੋਊਗੀ, ਫਿਰ ਉਹ ਵਿਚਾਰੇ ਕੋਈ ਖਿਜੇ ਗਲੋਂ ਲਾਹੁੰਦੇ ਆ। ਜਿਹੜੀ ਕੱਟੀ ਖੀਰੀ ਹੋਊਗੀ ਮੂੰਹ ਤੋਂ, ਉਹਦੇ ਵਿੱਚ ਨੁਕਸ ਕੋਈ ਨਹੀਂ ਹੋਊਗਾ। ਮਹਾਰਾਜ ਵੱਲੋਂ ਕੁਦਰਤ ਵੱਲੋਂ ਹੀ ਉਹਦੀ ਉਮਰ ਥੋੜੀ ਹੋਊਗੀ। ਉਹ ਟੀਕਾ ਲੈਣ ਦੀ ਵਰਿਓਂ ਸਾਹਨ ਕੋ ਬਣ ਜੇ, ਟੀਕਾ ਲੈਣ ਦੀ ਵਰਿਓਂ ਉਹ ਪਹਿਲੇ ਟੀਕੇ ਨਾਲ ਮਹਾਰਾਜ ਦੀ ਕਿਰਪਾ ਦੇ ਨਾਲ ਹੀ ਕੱਟੀ ਗੱਭਣ ਨਿਕਲੂਗੀ 100%। ਇੱਕ ਚੋਰੋਲਿਨ ਦਾ ਟੀਕਾ ਨਾੜ 'ਚ ਲਵਾ ਦਿਓ, ਇੱਕ ਗੱਭਣ ਟੀਕਾ ਪਸ਼ੂ ਜਦੋਂ ਬੋਲਦਾ ਵਾ, ਇੱਕ ਟੀਕਾ ਉਦਣ ਲਵਾਓ, ਇੱਕ ਅਗਲੇ ਦਿਨ ਲਵਾਓ ਤੇ 100% ਕਾਪੀ ਦੇ ਉੱਤੇ ਤਰੀਕ ਲਿਖ ਲਓ ਵੀ ਕੱਟੀ ਗੱਭਣ ਹੋ ਗਈ ਆ ਜੀ। ਨਹੀਂ ਤੇ ਆਪਣੇ ਫਾਰਮ ਦੇ ਉੱਤੇ ਤੁਹਾਨੂੰ ਦੱਸ ਦਿਓ ਆਣ ਕੇ, 10 ਮਿੰਟਾਂ ਦਾ ਪੀਰੀਅਡ ਲਾ ਲਿਓ ਵੀ ਗੱਭਣ ਕੱਟੀ ਕਿੱਦਾਂ ਕਰਾਈ ਦੀ ਆ ਪਹਿਲਣ ਜ਼ਿਆਦਾਤਰ। ਉਹ ਤੁਹਾਨੂੰ ਸਾਰਾ ਮੈਟਰ ਸਮਝਾ ਦਾਂਗੇ ਵੀ ਪਹਿਲਣ ਕੱਟੀ ਗੱਭਣ ਕਿੱਦਾਂ ਕਰਾਈ ਦੀ ਤੇ ਕਿੰਨੇ ਚਿਰ ਬਾਅਦ ਚੈੱਕ ਕਰਾਉਣ ਦੀ ਵੀ ਲੋੜ ਨਹੀਂ। 40 ਦਿਨਾਂ ਦੀ, 2 ਮਹੀਨੇ ਦੀ ਕੱਟੀ ਤੁਹਾਨੂੰ ਅਸੀਂ ਬਿਨਾਂ ਵੇਖਣ ਤੋਂ ਦੱਸ ਦਾਂਗੇ ਕਿ ਵੀ ਇਹ ਗੱਭਣ ਆ ਜਾਂ ਫੰਡਰ ਆ। ਬਾਕੀ ਵੀਰ ਜੀ, ਸ਼ੌਂਕ ਭਾਅ ਦਾ ਗੱਲ ਹੁੰਦੀ ਆ ਵੀ ਗੱਲ ਆ ਚੀਜ਼ ਮਨ ਲੱਗੇ ਦੀ, ਭਾਅ ਲੱਗ ਵੀ ਜਾਂਦਾ ਵਾ ਪਿੱਛੋਂ ਵੀ। ਅਸੀਂ ਭਾਅ ਸਾਡੇ ਦਿਲ ਲੱਗੇ ਦੀਆਂ ਗੱਲਾਂ, ਪਿੱਛੋਂ ਸਾਨੂੰ ਪਸੰਦ ਆਵੇ ਤੇ ਉਦਾਂ ਹੀ ਵੀਰ ਜੀ ਅਸੀਂ ਅਗਾੜੀ ਤੁਹਾਨੂੰ ਚੀਜ਼ਾਂ ਲਿਆ ਕੇ ਦੇਣੀਆਂ। ਜੇ ਸਾਨੂੰ ਪਿੱਛੋਂ ਪਸੰਦ ਆਊਗੀ ਤੇ ਅਗਾੜੀ ਲਿਆ ਕੇ ਦੇਵਾਂਗੇ। ਅਗਾੜੀ ਵੀ ਤਾਂ ਹੀ ਭੈਣ ਭਰਾ ਵੀਰ ਲੈ ਕੇ ਜਾਊਗੀ ਜੇ 100 ਚ 100 ਚੀਜ਼ ਪੂਰੀ ਹੈ ਜੀ। ਬਾਕੀ ਵੀਰ ਜੀ, ਮੱਝਾਂ ਵੀ ਮਾਲਕ ਦੀ ਕਿਰਪਾ ਨਾਲ ਸਟਾਕ ਆਪਣੇ ਕੋ ਮਹਾਰਾਜ ਦੀ ਕਿਰਪਾ ਦੇ ਨਾਲ ਕੁਝ ਝੋਟੀਆਂ ਹੈਗੀਆਂ ਵਾ ਆਪਣੇ ਕੋ ਮਹਾਰਾਜ ਦੀ ਕਿਰਪਾ ਨਾਲ। ਕੁਝ ਡੰਗ ਦਿਹਾੜੀ ਦੇ ਵਿੱਚ ਆਪਣੇ ਫਾਦਰ ਸਾਹਿਬ ਮਈਆਂ ਲੈਣ ਐਤਕਾਂ ਮਹਾਰਾਜ ਦੀ ਕਿਰਪਾ ਨਾਲ ਠੀਕ ਹੋਏ ਗਏ ਆ। ਮਈਆਂ ਐਤਕਾਂ ਘੱਟ ਤੋਂ ਘੱਟ ਵੀ ਤੇ ਆਪਣੇ ਫਾਰਮ ਤੇ 12-15 ਝੋਟੀਆਂ ਆਉਣਗੀਆਂ। ਮੇਰੇ ਫਾਦਰ ਸਾਹਿਬ ਹੋਣੀ ਨਾਲ ਛੋਟਾ ਵੀਰ ਬਾਹਰੋਂ ਆਇਆ, ਮਈਆਂ ਲੈਣ ਗਏ ਆ। ਮਹਾਰਾਜ ਦੀ ਕਿਰਪਾ ਦੇ ਨਾਲ ਹੱਥ ਬੰਨ੍ਹ ਕੇ ਬਾਕੀ ਸਾਰੇ ਵੀਰਾਂ ਨੂੰ ਪਿਆਰ ਭਰੀ ਆ ਸਤਿ ਸ੍ਰੀ ਅਕਾਲ ਜੀ। ਆਪਣੇ ਭਰਾ ਦਾ ਚੈਨਲ ਕਰੋ ਸਬਸਕ੍ਰਾਈਬਰ, ਨਾਲ ਲੱਗਾ ਘੰਟੀ ਦਾ ਬਟਨ ਦਬਾਓ ਕਿ ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਵੀਰਾਂ ਨੂੰ ਪਹੁੰਚ ਸਕੇ। ਆਓ ਵੀਰ ਜੀ, ਹੁਣ ਤੁਹਾਨੂੰ ਬੂਰੀ ਕੱਟੀ ਵਿਖਾਉਂਦੇ ਆ। ਵੇਖੋ ਭਾਜੀ ਕੱਟੀ, ਇਹਦੀ ਬਿਊਟੀ ਬਿਆਟੀ ਵੇਖੋ ਪਹਿਲੋਂ। ਐਨੂੰ ਪੁੱਤ ਇੱਧਰ ਆ। ਵੇਖੋ ਮੂੰਹ ਤੋਂ ਖੀਰੀ, ਮੂੰਹ ਨਹੀਂ ਫੜਾ ਰਹੀ, ਬਹੁਤ ਜ਼ਿਆਦਾ ਕੱਟੀ ਪਾਲੀ ਕਿਸੇ ਨੇ। ਸਿੰਗ ਸ਼ਿੰਗਾਰ ਦਾ ਅੰਦਾਜ਼ਾ ਲਾਓ ਪਹਿਲੋਂ, ਸਿੰਗੀ ਵੇਖੋ ਜਿੱਦਾਂ ਲਿਆਉਣੀ ਆ ਟੌਪ ਤੋਂ ਟੌਪ ਹੀ ਆ, ਨਗੀਨੇ ਲੈ ਕੇ ਆਉਣੇ ਆ, ਮਹੀਂ ਵੀ ਤੇ ਕੱਟੀ ਵੀ। ਅੰਸਰ ਖੀਰੀ ਕੱਟੀ ਦੀ ਪਿੱਠ ਮਿਲ ਲੋ, ਮੀਟਰ ਪਿੱਠ ਚੌੜੀ ਜੇ ਮੀਟਰ ਇੱਥੋਂ ਲੈ ਗਿਆ ਖੁੱਡਾ ਵੇਖੋ, ਥੱਲੇ ਸਫਾਈਆਂ ਵੇਖੋ ਤੇ ਗਾਡਰ ਵਰਗੀ ਸਿੱਧੀ। ਚੱਲ ਪੁੱਤ, ਮਹਾਰਾਜ ਦੀ ਕਿਰਪਾ। ਚੱਲ ਬਹੁਤੀ ਗੱਲ ਹੁੰਦੀ ਆ ਸਫਾਈਆਂ ਦੀ। ਵੇਖੋ ਚੀਜ਼ ਵੇਖੋ, ਗਾਡਰ ਵਰਗੀ ਸਿੱਧੀ ਕੱਟੀ। ਇਹੋ ਜਿਹੀਆਂ ਕੱਟੀਆਂ ਘਰ ਪਾਲੋ ਤੇ ਇਹੋ ਜਿਹੀਆਂ ਮਈਆਂ ਬਣਦੀਆਂ ਜੇ ਤੁਹਾਡੇ ਘਰ। ਬਾਅਦ 'ਚ 2-2, 2.5-2.5 ਲੱਖ ਦੀ ਚੀਜ਼ ਆ ਬਣਦੀਆਂ ਜੇ। ਵੇਖੋ ਚੀਜ਼ ਆਹ ਭਾਜੀ ਮੋਹਰਾ ਨਸਲ ਦੀ ਆ ਗਈ। ਦੇਖੋ, ਆਹ ਵੇਖ ਲਓ, ਇਹ ਵੀ ਵਿਖਾਲ ਦੇਣੇ। ਆਹ ਵੀ ਵੇਖ ਲਓ, ਦੁੱਧ ਦੇ ਦੰਦ ਖੀਰੀਆਂ ਮੂੰਹ ਤੋਂ ਭਾਜੀ। ਮਹਾਰਾਜ ਸਿੰਗੀਆਂ ਵੇਖੋ, ਬਹੁਤੀ ਗੱਲ ਮੈਟਰ ਸਿੰਗੀ ਦੀ, ਸੋਹਣੀ ਚੀਜ਼, ਬਿਊਟੀ, ਆਹ ਚੀਜ਼ਾਂ ਜੇ। ਤੇ ਪਿੱਛੇ ਅੰਦਾਜ਼ਾ ਲਾਓ ਪਿੱਠ ਪੁੜੇ ਦਾ, ਦੇਖੋ ਰੰਗ ਢੰਗ, ਚੀਜ਼ਾਂ, ਝੋਟੀਆਂ ਇਹੋ ਜਿਹੀਆਂ ਕੱਟੀਆਂ 2-2, 2.5-2.5 ਲੱਖ ਦੀਆਂ ਤਿਆਰ ਹੁੰਦੀਆਂ ਜੇ ਮਹਾਰਾਜ ਦੀ ਕਿਰਪਾ ਦੇ ਨਾਲ। ਸੀਲੀਆਂ ਵੇਖੋ, ਹੁਣ ਇਹ ਭਾਵੇਂ ਥੱਲਿਓਂ ਦੀ ਲੰਘ ਜੋ ਪਰੌਂਠਾ। ਆਹ ਦੇਖੋ, ਦੇਖੋ, ਵੇਖੋ, ਆਹ ਵੇਖੋ ਸੀਲੀਆਂ ਵੇਖੋ, ਦੇਖੋ ਸੀਲੀਆਂ। ਆਹ ਚੀਜ਼ਾਂ ਨੇ ਫਿਰ ਤਿਆਰ ਹੋਣਾ ਜੇ। ਦੇਖੋ ਆਹ ਚੀਜ਼ਾਂ ਜੇ। ਬੂਰੀ ਕੱਟੀ ਠੰਡੀ ਹੁੰਦੀ, ਪਰ ਥੋੜੀ ਜਿਹੀ ਘਾਬਰ ਗਈ ਕੈਮਰੇ ਤੋਂ ਥੋੜੀ ਜਿਹੀ। ਹਾਂ, ਡਾਂਸ ਕਰਦੀ ਹੈ ਬੂਰੀ। ਬਹੁਤ ਹੀ ਮੈਨੂੰ ਸੋਹਣੀ ਬੂਰੀ ਕੱਟੀ ਮਖਾਣੀ ਅੱਖ 'ਚ ਲੱਗੀ ਤੇ ਮੈਂ ਲੈ ਕੇ ਆਂਦੀ। ਵੇਖੋ ਸੋਹਣੀ, ਵੇਖੋ ਮੁੰਦਰੀ, ਨਾਲ ਫੋਟੋ ਵੀ ਲੈ ਲਓ, ਵੇਖ ਲਓ। ਮਹਾਰਾਜ ਦੀ ਕਿਰਪਾ ਨਾਲ ਚੀਜ਼ ਵੇਖੋ, ਵੇਖੋ ਚੀਜ਼। ਹਾਂ ਵੇਖੋ ਮਹਾਰਾਜ ਦੀ ਕਿਰਪਾ ਨਾਲ। ਇਹ ਸਿੰਗੀ ਸ਼ਿੰਗਾਰ ਲਾਡ ਕਰਦੀਆਂ, ਪਿਆਰ ਕਰਦੀਆਂ ਆਪਣੇ ਨਾਲ, ਦਿਲ ਲੱਗੇ ਦੀਆਂ ਗੱਲਾਂ ਭਾਜੀ। ਬਾਕੀ ਭਾਜੀ ਐਤਕਾਂ ਸ਼ੁਰੂਆਤ ਕੀਤੀ ਦੋ ਕੱਟੀਆਂ ਤੋਂ। ਜੇ ਸਾਨੂੰ ਭਰਾਵਾਂ ਨੇ ਰਿਸਪੌਂਸ ਚੰਗਾ ਦਿੱਤਾ ਤੇ ਕੋਈ 8-10 ਕੱਟੀਆਂ ਵੀ ਫਾਰਮ ਤੇ ਆ ਜਾਣਗੀਆਂ। ਕਿਉਂ ਜੀ ਗੱਲ, ਜੇ ਕੋਈ ਵੀਰ ਲੈ ਕੇ ਜਾਊਗਾ, ਰਿਸਪੌਂਸ ਚੰਗਾ ਮਿਲਿਆ ਤੇ ਅਸੀਂ ਖੋਰੇ ਟਰੱਕ ਕੱਟੀਆਂ ਦਾ ਵੀ ਲਿਆ ਕੇ ਲਾ ਸਕਦੇ ਹਾਂ ਜੀ। ਬਾਕੀ ਭਰਾ ਤੁਹਾਡੇ ਦਾ ਪਿੰਡ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਬਾਕੀ ਫੋਨ ਨੰਬਰ 9878394751, ਦੂਜਾ ਨੰਬਰ 7814824449, ਦੋਵਾਂ ਤੇ ਭਾਜੀ WhatsApp ਚੱਲਦਾ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪਾ ਦੇ, ਵੇਖੀ ਚੱਲਦੀ ਵੀਡੀਓ।